ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਸ਼ੇਰੇ ਦੇ ਕੋਲ ਪਹੁੰਚੇ ਆ ਤੇ ਅੱਜ ਵੀ ਜਿਹੜੇ 6 ਤੋਂ 7 ਨਗ ਵੀਰ ਦੇ ਕੋਲ ਖੜੇ ਆ ਤੇ ਕਰਦੇ ਆ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਸਾਰੀਆਂ ਦੀ ਜਾਣਕਾਰੀ। ਆਜੋ ਵੀਰ ਜੀ, ਆਜੋ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੇ?
ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ ਫੁੱਲ।
ਚਲੋ ਕਿਰਪਾ ਚਾਹੀਦੀ। ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਇੱਕ ਵਾਰੀ।
ਹਾਂਜੀ। ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ 98145618। ਤੇ ਪਿੰਡ ਵੀਰ ਜੀ ਆਪਣਾ ਹੈਗਾ ਜੀ ਜਿਹੜਾ ਚਗਾਵੇਂ ਤੋਂ ਅਜਨਾਲਾ ਰੋਡ ਵਗਦਾ ਵਾ, ਅਜਨਾਲਾ ਆਪਾਂ ਨੂੰ ਮੰਨ ਲਓ 12 ਕਿਲੋਮੀਟਰ ਤੇ ਚਗਾਵਾਂ 7 ਕਿਲੋਮੀਟਰ, ਅੰਮ੍ਰਿਤਸਰ ਏਅਰਪੋਰਟ ਸਾਰਾ ਆਪਾਂ ਨੂੰ ਇੱਥੋਂ 15 ਕਿਲੋਮੀਟਰ ਆ ਤੇ ਸੈਂਟਰ ਜੇ ਪਿੰਡ ਆ ਜਾਂਦਾ ਆਪਣਾ।
ਠੀਕ ਜੇ ਵੀਰ ਜੀ।
ਹਾਂਜੀ।
ਤੇ ਅੱਜ ਕਿੰਨੇ ਨਗ ਜੇ?
ਨਗ ਵੀਰ ਜੀ ਹੈਗੇ ਆਪਣੇ ਕੋਲ ਅੱਜ ਤਿੰਨ ਪੰਜ ਹੈਗੇ ਪੀਸ ਆਪਣੇ ਕੋਲ ਅੱਜ।
ਠੀਕ ਹੈ, ਤੇ ਭਾ?
ਭਾਅ ਨਿੱਕੇ ਨਿੱਕੇ ਉੜਦੀਆਂ ਵਾਲੇ ਕਰਨੇ ਆਪਾਂ, ਬਿਲਕੁਲ ਜਾਇਜ਼ ਜੀ।
ਠੀਕ ਵੀਰ ਜੀ।
ਇੱਕ ਝੋਟੀ ਵਿੱਚ ਵੱਡੀ ਵੀ ਆ, ਬਾਕੀ ਨਿੱਕੇ ਭਾਅ ਵਾਲੀਆਂ ਵੀ ਹੈਗੀਆਂ ਆਪਣੇ ਕੋਲ।
ਤੇ
ਤੇ ਪਹਿਲੇ ਨੰਬਰ ਤੇ ਵੀਰ ਜੀ ਆਪਣੇ ਕੋਲ ਅਜੇ ਛਿੱਗੀ ਆ ਵੈੜ, ਦੂਜਾ ਸੂਆ ਯਾਰ, ਸ਼ਹਿਰ ਤੁਹਾਨੂੰ ਪਤਾ ਯਾਰ ਸ਼ਹਿਰ ਬਹੁਤ ਘੱਟ ਲੱਭਦੀ ਆ।
ਹਾਂਜੀ
ਇਹਦੀ ਡਿਟੇਲ ਵੀਰ ਜੀ ਇਦਾਂ ਵਾ, ਆਪਾਂ ਮੰਨ ਲਓ ਵੀ ਤੀਜੀ ਚੌਥੀ ਵੀਡੀਓ ਪੁਰਾਣੀ ਜਿਹੜੀ ਆਪਾਂ ਪਾਈ ਮੇਰੇ ਖਿਆਲ ਨਾਲ ਉਹਦੇ 'ਚ ਵੈੜ ਹੈਗੀ।
ਹਾਂਜੀ ਹਾਂਜੀ ਹਾਂਜੀ, ਇਹ ਵੈੜ ਪਾਈ ਆਪਾਂ।
ਹਾਂਜੀ, ਇਹ ਵੈੜ ਪਾਈ ਆ। ਉਦੋਂ ਬਿਲਕੁਲ ਤਾਜੀ ਸੂਈ ਸੀ, ਇੱਕ ਦੋ ਦਿਨਾਂ ਦੀ ਵੈੜ, ਤੇ ਉਦੋਂ ਬੌਲੀ ਮੰਨ ਲਓ ਮੈਂ ਦੱਸਿਆ ਸੀ ਮੇਰੇ ਖਿਆਲ ਨਾਲ 14-15 ਕਿਲੋ ਵੈੜ ਥੱਲੇ।
ਹਾਂਜੀ।
ਤੇ ਵੈੜ ਦਾ ਵੀਰ ਜੀ ਬੱਚਾ ਮਰ ਗਿਆ ਥੋੜੇ ਕੁ ਦਿਨ, ਇਹਨੇ ਮੰਨ ਲਓ ਹੇਜ ਕੀਤਾ ਵਾ। ਤੇ ਇਸ ਟਾਈਮ ਤੇ ਵੀ ਮੰਨ ਲਓ ਇਹ ਥੱਲੇ 15-16 ਕਿਲੋ ਹੁਣ ਦੁੱਧ ਮੌਜੂਦ ਹੈ। ਹੁਣ ਦੁੱਧ ਤੇ ਚੜੀ ਇਹਨੂੰ ਅੱਜ 15-16 ਦਿਨ ਹੋ ਗਏ ਸੂਈ ਨੂੰ। ਤੇ ਪਿਛਲੀ ਵੀਡੀਓ ਕੱਢ ਕੇ ਕੋਈ ਵੀਰ ਭਰਾ ਮੰਨ ਲਓ ਵੇਖ ਸਕਦਾ, ਇੱਕ ਵਾਰੀ ਵੈੜ 20 ਕਿਲੋਆਂ ਦੇ ਚੱਲ ਗਈ ਤੇ ਬੱਚੇ ਦਾ ਥੋੜਾ ਜਿਹਾ ਹੇਜ ਕੀਤਾ ਵਾ।
ਠੀਕ ਵੀਰ ਜੀ।
ਹੁਣ ਇਸ ਤਰ੍ਹਾਂ ਹੀ ਭਾਵੇਂ ਕੋਈ ਮਾਰ ਕੇ ਥਾਪੀ ਮੰਨ ਲਓ ਇਸ ਤਰ੍ਹਾਂ ਵਿਖਾਈ ਦਿੰਦੇ ਆ।
ਹਾਂਜੀ ਹਾਂਜੀ, ਬਹਿ ਕੇ ਕਰੀ ਦਿਖਾ ਦਿਓ ਤੁਸੀਂ, ਧਾਰਾਂ ਧੁਰਾਂ ਵੀ ਮਾਰ ਦਿਓ ਜੇ ਮਾਰਦੀਆਂ ਤੇ।
ਇੱਧਰ ਵੇਖੋ, ਕੋਈ ਗੱਲਬਾਤ ਹੀ ਨਹੀਂ ਵੀਰ ਜੀ ਹੁਣ ਠੰਡੀ ਸੀ।
ਲਓ ਜੀ, ਠੰਡੀ ਸੀਲ ਵੈੜ ਆ, ਪਹਿਲਾ ਸੂਆ ਨਾ ਇਹਦਾ?
ਹਾਂਜੀ ਹਾਂਜੀ, ਇੱਧਰ ਵਿਖਾਇਓ ਧਾਰਾ ਮਤਲਬ ਮਾਰੀ।
ਲਿਆਓ ਜੀ, ਮਾਰਦਾ। ਲਓ ਜੀ, ਆਹ ਧਾਰਾਂ ਚੈੱਕ ਕਰ ਸਕਦੇ ਤੁਸੀਂ, ਚਿੱਟਾ ਦੁੱਧ ਆ ਤੇ ਫੈਟ ਵੀ ਜਿਹੜੀ ਚੰਗੀ ਆ ਵੈੜ।
ਇਹਦੀ ਫੈਟ ਵੀ ਵੀਰ ਜੀ ਚੰਗੀ ਇੱਧਰ,
ਠੀਕ ਜੀ, ਤੇ ਕੋਈ ਮੰਗਾ ਨਹੀਂ, ਬਿਲਕੁਲ ਠੰਡੀ ਧੀਰੀ ਵੈੜ ਆ।
ਕੋਈ ਮੰਗੇ ਮੁੰਗੇ ਦੀ ਲੋੜ ਹੀ ਨਹੀਂ ਵੀਰ ਜੀ, ਮੰਗੇ ਨਹੀਂ ਪਾਉਣਾ, ਉਹ ਭਾੜਾ ਪਾ ਸਕਦਾ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ।
ਤੇ ਬਾਕੀ ਜੇ ਪਹਾੜਾ ਕਿਸੇ ਨੇ ਪਾਉਣਾ ਤੇ ਪਾ ਸਕਦਾ। ਹਾਂਜੀ, ਖੋਲੋ ਵੀਰ ਜੀ, ਖੋਲੋ ਫਿਰ।
ਖੋਲ ਕੇ ਵਿਖਾ ਦਿੰਦੇ ਆਪਾਂ।
ਹੁਣ ਮੌਕੇ ਤੇ ਕਿੰਨਾ ਦੱਸਿਆ ਜੇ?
ਮੌਕੇ ਦੇ ਵਿੱਚ 15-16 ਕਿਲੋ ਵੈੜ ਕੋਲ ਦੁੱਧ ਹੈਗਾ।
15 ਤੋਂ ਜਿਹੜਾ 16 ਲੀਟਰ ਦੁੱਧ ਤਿਆਰ ਆ ਮੌਕੇ ਦੇ ਉੱਤੇ। ਥਣ ਥੁਣ ਬੜਾ ਚੰਗਾ ਲੱਗਾ। ਪਹਾੜਾ ਕਿਸੇ ਨੇ ਪਾਉਣਾ ਪਾ ਲਓ, ਜੇ ਨਹੀਂ ਪਾਉਣਾ ਨਾ ਪਾਓ।
ਪਿਛਲੀ ਵੀਡੀਓ ਖੋਲ ਕੇ ਆਪਣੀ ਵੇਖ ਸਕਦਾ, ਮੇਰੇ ਖਿਆਲ ਨਾਲ ਤੀਜੀ ਚੌਥੀ ਵੀਡੀਓ ਹੋਣੀ ਜੇ।
ਤੇ ਆ ਤੀਜੀ ਤੋਂ ਚੌਥੀ ਵੀਡੀਓ ਜਿਹੜੀ ਖੋਲ ਕੇ ਵੇਖ ਸਕਦੇ ਆਪਾਂ, ਵੈੜ ਪਹਿਲਾਂ ਵੀ ਪਾਤੀ, ਐਰ ਸ਼ਹਿਰ ਜਿਹੜੀ ਸਾਹੀਵਾਲ ਨਾਲ ਕਰਾਉਸ ਆ।
ਉਦੋਂ ਬਿਲਕੁਲ ਤਾਜੀ ਸੂਈ, ਬੱਚਾ ਨਾਲ ਹੀ ਜੇ।
ਤੇ ਲੈ ਆਓ ਵੀਰ ਜੀ, ਲੈ ਆਓ। ਲਓ ਜੀ, ਫੇਸ ਫੂਸ ਜਿਹੜਾ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਬਾਕੀ ਜਿੰਨੀ ਵੀ ਹੈਗੀ ਕਰਮ ਵਾਲੀ ਸੋਹਣੀ ਦਾ ਥਣ ਜਿਹੜਾ ਮੱਝਾਂ ਵਾਲਾ ਲੱਗਾ, ਤੇ ਜਿਹੜੀ ਵੀਰ ਕਹਿੰਦਾ ਕਿ ਫੈਟ ਕੁਆਲਿਟੀ ਆ ਉਹ ਵੀ ਮੱਝਾਂ ਵਾਲੀ ਆ ਇਹਦੀ। ਤੇ ਵੇਖਣਾ।
ਇਹਦੀ ਫੈਟ ਵੀਰ ਜੀ 5 ਤੋਂ ਤਾਂ ਹੋਊਗੀ।
ਠੀਕ ਜੀ, ਉਹ ਕਰ ਲਿਓ ਗੱਲ।
ਆਹ
ਹਾਂਜੀ ਵੀਰ ਜੀ, ਉਹ ਤਾਂ ਦੇਣੇ ਨੂੰ ਕਿੰਨੇ ਕੁ ਹੋ ਗਏ ਜੇ ਭਲਾ ਹੁਣ ਸੂਈ ਨੂੰ?
ਇਹਨੂੰ ਵੀਰ ਜੀ ਇੰਨੇ ਕੁ ਦਿਨ ਹੋਈ ਗਏ, ਮੰਨ ਲਓ 15-16। ਆਹ ਵਿਖਾਈ ਦਿਓ ਮਾੜਾ ਜਿਹਾ ਬੱਚਾ ਇੱਥੇ, ਆਪਾਂ ਪਿਛਲੀ ਵੀਡੀਓ 'ਚ ਆ ਵੇਖੋ ਪਾਈ ਜਿਹੜੀ।
ਲਓ ਜੀ, ਆ ਜਿਹੜੀ ਆਪਾਂ ਪਾਈ ਆ, ਬੱਚਾ ਬੈਠਾ ਜੀ ਇਹਦਾ।
ਤੇ ਇੱਥੇ ਬੱਚਾ ਥੱਲੇ, ਆਹ ਬੱਚਾ ਬੈਠਾ ਥੱਲੇ। ਆਹ ਮਗਰੇ ਦੇ ਫੀਮੇਲ ਜੀ, ਐ ਸ਼ਹਿਰ ਕ੍ਰੋਸ ਆ ਗਈ ਆ। ਬਾਕੀ ਤੁਹਾਨੂੰ
ਚੈੱਕ ਕਰ ਸਕਦੇ ਲਾਗੇ ਤੋਂ ਅਡਰ ਕੁਆਲਿਟੀ ਦਾ ਜਿਹੜਾ ਸਾਈਜ਼ ਤੇ। ਲਓ ਜੀ, ਇਹੋ ਵੈੜ ਜੇ ਬਾਕੀ। ਤੇ ਹੁਣ ਇਹਦਾ ਰੇਟ ਰੂਟ ਵੀਰ ਜੀ ਕੀ ਕਰ ਦੇਣਾ ਜੀ?
ਰੇਟ ਵੀਰ ਜੀ ਆਪਾਂ 65,000 ਰੁਪਇਆ ਹਾਂ ਨਾ ਪਿਛਲੀ ਵੀਡੀਓ 'ਚ ਪਾਇਆ ਸੀ ਇਹ।
ਹਾਂਜੀ।
ਤੇ ਹੁਣ ਆਪਾਂ ਚਲੋ ਬੱਚਾ ਮਰਨ ਕਰਕੇ ਤੁਹਾਨੂੰ ਪਤਾ ਘਾਟਾ ਵਾਧਾ ਤੇ ਹੋਣਾ ਹੀ ਹੋਣਾ ਵਾ।
ਬਿਲਕੁਲ ਜੀ।
ਤੇ ਹੁਣ ਆਪਾਂ ਵੈੜ ਦੇ ਦਈਏ 55 ਦੀ, ਹਾਂ ਨਾ ਦੇ ਦਈਏ।
ਜਮਾ ਹੀ ਆਣਾ ਕਰ ਦੋ।
ਜਮਾ ਹੀ ਹਾਂ ਨਾ, 10-12 ਹਜ਼ਾਰ ਦਾ ਬੱਚਾ ਹੀ ਪੈਣ ਦਿਆ ਜੇ।
ਉਹ ਤਾਂ ਪੈਣਾ ਹੀ ਆ ਜੀ।
ਹਾਂਜੀ, ਚਲੋ 52 ਦੀ ਵੀਰ ਜੀ ਦੇ ਦਾਂਗੇ, ਹਾਂ ਨਾ ਹੀ।
52,000 ਦੀ।
ਹਾਂਜੀ, 52,000 ਦੀ ਵੱਛੀ ਮਾੜੀ ਨਹੀਂ, ਅਗਲੇ ਸੂਏ ਨੂੰ ਜਿੱਥੇ ਮਰਜ਼ੀ ਕੋਈ ਵੀਰ 70-75 ਹਜ਼ਾਰ ਦੀ ਵੱਛੀ ਵੇਚ ਸਕਦਾ।
ਲਓ ਜੀ, ਬਿਲਕੁਲ ਬਿਲਕੁਲ ਜੀ। ਲਓ ਜੀ, 52,000 ਦੀ ਜਿਹੜੀ ਵੀਰ ਕਹਿੰਦਾ ਕਿ ਹਾਂ ਨਾ ਹੀ ਦੇ ਦਾਂਗੇ, ਛੋੜ ਛਾਪਾ ਮੌਕੇ ਤੇ ਕਰ ਦਾਂਗੇ।
ਹਾਂਜੀ।
ਤੇ ਆਹ ਦੂਜੇ ਨੰਬਰ ਤੇ ਕਿੱਦਾਂ ਜੀ?
ਦੂਜੇ ਨੰਬਰ ਤੇ ਵੀਰ ਜੀ ਦੂਜਾ ਸੂਆ ਝੋਟੀ ਆ।
ਅੱਛਾ ਜੀ।
ਤੇ ਇਹਨੂੰ ਸੂਈ ਨੂੰ ਵੀਰ ਜੀ ਜਦੋਂ ਬੱਚਾ ਹੀ ਨਾਲ ਹੈਗਾ, ਆਪਾਂ ਨੂੰ ਕੋਈ ਪਤਾ ਨਹੀਂ 5 ਮਹੀਨੇ ਦੀ ਸੂਈ ਕਿ 4 ਦੀ ਸੂਈ ਆ।
ਹਾਂਜੀ।
ਤੇ ਘਰ ਵਾਲਿਆਂ ਦੱਸਣ ਮੁਤਾਬਕ ਡੇਢ ਕੁ ਮਹੀਨਾ ਹੋ ਗਿਆ ਇਹਨੂੰ ਟੀਕਾ ਭਰੇ ਨੂੰ। ਤੇ ਡਾਕਟਰ ਨੂੰ ਮੈਂ ਆਖਿਆ, ਮੈਂ ਕਿਹਾ ਡੇਢ ਮਹੀਨੇ ਚੈੱਕ ਕਰ ਲਿਓ।
ਅੱਛਾ ਜੀ।
ਤੇ ਡਾਕਟਰ ਦੁੱਧ ਵੀ ਜੀ ਇਹਦੇ ਕੋਲ 6 ਤੋਂ 7 ਕਿਲੋ ਹੋਊਗਾ ਜੇ ਤਿਆਰ ਆ।
ਤੇ ਦੁੱਧ ਕਿੰਨਾ ਜੀ ਹੋਣਾ ਇਹਦੇ ਕੋਲ? 6 ਕਿਲੋ ਲਾਓ ਤੁਸੀਂ ਪੱਕਾ।
6 ਕਿਲੋ ਲਾਓ, ਹੈ ਨੂੰ ਨਿਕਲੂਗਾ 7 ਕਿਲੋ ਹੀ। ਤੇ ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਆ।
ਠੀਕ ਹੈ ਜੀ, ਖੋਲੋ ਜੀ।
ਮੈਂ ਡਾਕਟਰ ਨੂੰ ਪੁੱਛਿਆ, ਕਹਿੰਦਾ ਡੇਢ ਦੀ ਨਹੀਂ ਚੈੱਕ ਹੋਣੀ, ਘੱਟ ਤੋਂ ਘੱਟ ਵੀ ਢਾਈਆਂ ਦੀ ਚੈੱਕ ਪਾਸ ਹੋਵੇ।
ਇਹ ਤੇ ਸੂਆ ਦੂਸਰਾ।
ਹਾਂਜੀ ਹਾਂਜੀ,
ਲਓ ਜੀ, ਦੂਜਾ ਸੂਆ ਜਿਹੜੀ ਝੋਟੀ ਆ ਗਈ ਲੋਹੀ, ਚੈੱਕ ਕਰ ਸਕਦੇ ਹੋ ਜਿਹੜੀ ਫੇਸ ਕੁਆਲਿਟੀ, ਸਿੰਗ ਸੁੰਗ ਸੋਹਣਾ ਲੱਗਾ।
ਲੋਹੀ ਵੀ ਕਹਿ ਸਕਦੇ, ਬੂਰੀ ਵੀ ਕਹਿ ਸਕਦੇ।
ਬਾਕੀ ਬੂਰੀ ਲੋਹੀ ਆ ਜਿਹੜੀ ਝੋਟੀ ਆ।
ਹਾਂਜੀ ਹਾਂਜੀ, ਅੱਧਾ ਕੁ ਪੱਕ ਬੂਰੀ ਦਾ ਰੱਖਦੀ ਆ।
ਤੇ ਦੁੱਧ ਜਿਹੜਾ ਮੌਕੇ ਤੇ ਵੀਰ ਕਹਿੰਦਾ ਕਿ 6 ਲੀਟਰ ਮੰਨ ਕੇ ਚੱਲੋ ਤੁਸੀਂ। ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਲੈ ਆਓ, ਲੈ ਆਓ, ਇੱਧਰ ਲੈ ਆਓ।
ਝੋਟੀ ਚੰਗੀ ਆ, ਅਗਲੇ ਸੂਏ ਨੂੰ ਮੰਨ ਲਓ ਚੰਗੀ ਬਣਨ ਵਾਲੀ।
ਅਗਲੇ ਸੂਏ ਨੂੰ ਜਿਹੜੀ ਝੋਟੀ ਚੰਗੀ ਬਣ ਜੂਗੀ।
ਸਿੰਘ ਸੁੰਗ ਦੀ ਕੁਆਲਿਟੀ ਬਹੁਤ ਸੋਹਣੀ ਆ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਸੋਹਣੀ ਆ। ਬਾਕੀ ਆਹ ਗੋਡੇ ਵੀਰ ਜੀ ਥੋੜੇ ਥੋੜੇ ਇਹਦੇ ਇਹ ਠੀਕ ਜੀ।
ਇਹ ਜਮਾਂਦਰੂ ਹੀ ਵੀਰ ਜੀ, ਘਰ ਵਾਲਿਆਂ ਨੂੰ ਪੁੱਛਿਆ ਸੀ ਮੈਂ ਵੀ ਇਹ ਗੱਲ, ਕਹਿੰਦੇ ਵੀ ਇਸ ਤਰ੍ਹਾਂ ਦੀ ਇਹਦੇ ਸ਼ੁਰੂ ਤੋਂ।
ਲਓ ਜੀ, ਲਓ ਜਿਹੜਾ ਗੋਡਾ ਜਮਾਂਦਰੂ ਥੋੜਾ ਜਿਹਾ ਭਾਰਾ ਰੱਖਦੀ ਅਗਲਾ, ਬਾਕੀ ਪੀੜ ਪਾੜ ਕੋਈ ਨਹੀਂ ਵੀਰ ਕਹਿੰਦਾ ਕਿ ਮਿਲਾਉਂਦੀ। ਤੇ ਚਵਾਈ ਚਵਾਈ ਇੱਕ ਨੰਬਰ ਹੈ ਵੀਰ ਜੀ, ਮਿਲਦੀ ਕਿੱਦਾਂ ਜੀ?
ਇੱਕ ਨੰਬਰ ਵੀਰ ਜੀ, ਗੋਲ ਧਾਰ। ਤੇ ਵੀਰ ਜੀ ਆਪਣਾ ਉਹਨਾਂ ਦੇ ਘਰੇ ਵੀ ਆਪਾਂ ਮੰਨ ਲਓ ਪਹਾੜੇ ਤੇ ਚੋਈ ਸੀ, ਉਹਨੂੰ ਮਾੜਾ ਜਿਹਾ ਵੰਡ ਪਾ ਦੇ ਵੱਛੀ ਨੂੰ।
ਅੱਛਾ ਜੀ।
ਤੇ ਉਹਨਾਂ ਦੇ ਘਰ ਵੀ ਪਹਾੜੇ ਤੇ ਚੋਈ, ਮੇਰੇ ਕੋਲ ਵੀ ਆਣ ਕੇ ਪਹਾੜੇ ਤੇ ਮੰਨ ਲਓ ਮਿਲ ਪਈ ਆ। ਤੇ ਹੋ ਸਕਦਾ ਖੁਸ਼ੀ ਪੈ ਅਗਲੇ ਘਰ ਜਾ ਕੇ ਇੱਕ ਅੱਧਾ ਡੰਗ ਟੀਕਾ ਵੀ ਲਵਾ ਸਕਦੀ, ਨਹੀਂ ਤੇ ਮਿਲੂਗੀ ਪਹਾੜੇ ਤੇ ਹੀ ਕਰਮਾਂ ਵਾਲੀ, ਠੰਡੀ ਸੀਲ ਆ।
ਹਾਂਜੀ, ਠੀਕ ਹੈ ਜੀ। ਬਾਕੀ ਸੱਚ ਦੱਸਿਆ ਜਿਹੜਾ ਚੰਗਾ ਵੀਰ ਕਹਿੰਦਾ ਕਿ ਜਿਹੜਾ ਟੀਕਾ ਵੀ ਲਵਾ ਸਕਦੀ ਆ।
ਹਾਂਜੀ
ਬਾਕੀ ਮੈਂ ਪਿਛਲੇ ਘਰੋਂ ਵੀ ਪਹਾੜੇ ਤੇ ਚੋਈ ਆ ਤੇ ਘਰੇ ਆ ਕੇ ਪਹਾੜੇ ਤੇ ਚੋਈ ਆ ਤੇ ਟੀਕਾ ਵੀ ਲਵਾ ਸਕਦੀ ਆ।
ਹਾਂਜੀ,
ਤੇ ਇਹਦਾ ਰੇਟ ਵੀਰ ਜੀ ਕੀ ਕਰ ਦੇਣਾ?
ਇਹਦਾ ਰੇਟ ਵੀਰ ਜੀ ਨਿੱਕਾ ਜਿਹਾ ਆਪਾਂ ਫੰਡਰਾਂ ਵਾਲੇ ਕਰ ਦੇਣਾ।
ਹਾਂਜੀ
45 ਦੀ ਫੰਡਰਾਂ 'ਚ ਹੋਣੀ ਜੇ, 45 ਦੀ ਹੋਣੀ ਜੇ ਫੰਡਰਾਂ 'ਚ, ਆਪਾਂ 42 ਦੀ ਦੇ ਦਈਏ।
ਹਾਂਜੀ, 42,000 ਦੀ।
42 ਦੀ, ਹਾਂ ਨਹੀਂ, ਹਾਂ ਜੀ, ਹਾਂਜੀ ਹਾਂਜੀ, ਬਿਲਕੁਲ ਨਿੱਕਾ ਜਿਹਾ ਰੇਟ ਤੁਹਾਨੂੰ ਪਤਾ ਪਾਇਆ ਆਪਾਂ।
ਹਾਂ ਨਾ, ਇਹ 42,000 ਦੀ। ਲਓ ਜੀ, ਵੀਰ ਕਹਿੰਦਾ ਕਿ ਜਿਹੜੀ ਹਾਂ ਨਾ ਹੀ ਆ 42,000 ਦੀ ਦੇ ਦਾਂਗੇ।
ਹਾਂਜੀ।
ਡੇਢ ਕੁ ਮਹੀਨਾ ਜਿਹੜਾ ਬਣੀ ਨੂੰ ਹੋ ਗਿਆ। ਤੀਜੇ ਨੰਬਰ ਤੇ ਕਿੱਦਾਂ ਜੇ?
ਤੀਜੇ ਨੰਬਰ ਤੇ ਵੀਰ ਜੀ ਵੇਖੋ ਕੋਠਾ ਹੀ ਆ ਮੱਝ, ਹਿਸਾਬ ਨਾਲ ਮੱਝ ਕਾਹਦੀ ਆ।
ਲਓ ਜੀ, ਬੂਰੀ ਮੱਝ ਆ ਗਈ ਤੀਜੇ ਨੰਬਰ ਤੇ।
ਹਾਂਜੀ, ਸਿੰਘ ਠੀਕ ਹੈ, ਮਾੜਾ ਜਿਹਾ ਖੁੱਲਾ ਰੱਖਦੀ ਆ, ਪਰ ਮੱਝ ਵੇਖੋ ਕਿੱਡੀ ਵੱਡੀ ਆ।
ਸੂਆ ਕਿੰਨਵਾਂ ਜੇ ਇਹਦਾ? ਹਾਂਜੀ ਹਾਂਜੀ।
ਇਹਨੇ ਵੀਰ ਜੀ 16 ਕਿਲੋਆਂ ਤੋਂ ਪਛਾਂ ਮੁੜੀ ਆ ਮੱਝ, 16 ਲੀਟਰ ਤੋਂ।
ਅੱਛਾ, 16 ਲੀਟਰ ਤੋਂ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਮੰਨ ਲਓ ਵੀ ਕੋਈ ਤਕਰੀਬਨ 4 ਕੁ ਮਹੀਨੇ ਹੋ ਗਏ ਆ, ਮੇਲ ਕਾਫ ਆ।
ਅੱਛਾ ਜੀ। ਅੱਛਾ ਜੀ।
ਤੇ ਇਹ ਵੀਰ ਜੀ ਆਪਣੇ ਕੋਲੇ ਮੱਝ ਗਈ ਸੀ ਇੱਥੋਂ, ਤੇ ਆਪਾਂ ਉਹਨਾਂ ਨੂੰ ਸਵਾ ਦੀ ਮੱਝ ਦਿੱਤੀ ਸੀ ਵੀਰ ਹੋਣਾਂ ਨੂੰ, ਉਹ ਬਾਹਰ ਚਲ ਗਏ ਆ ਤੇ ਆਪਾਂ ਨੂੰ ਫੇਰ ਵਾਪਸ ਦੇ ਗਏ ਮੱਝ।
ਹਾਂਜੀ, ਠੀਕ ਵੀਰ ਜੀ।
ਤੇ ਕਹਿੰਦੇ ਵੀ ਬਾਹਰ ਦਾ ਸਾਡਾ ਨਾਮ ਬਣਦਾ ਤੇ ਅਸੀਂ ਮੱਝ ਕਦੇ ਵੀ ਨਹੀਂ ਵੇਚਦੇ।
ਹਾਂਜੀ, ਹੁਣ ਮੌਕੇ ਤੇ ਕਿੰਨਾ ਜੇ?
ਮੌਕੇ ਦੇ ਵੀਰ ਜੀ ਇਹਦੇ ਕੋਲ 13 ਹੋਊਗਾ, ਪਰ ਆਪਾਂ 12 ਕਰਕੇ ਦਵਾਂਗੇ।
ਲਓ ਜੀ, ਮੌਕੇ ਤੇ ਜਿਹੜਾ ਵੀਰ ਕਹਿੰਦਾ ਕਿ 13 ਲੀਟਰ ਹੀ ਦੁੱਧ ਹੋਊਗਾ ਤੇ ਆਪਾਂ 12 ਕਰਕੇ ਦਵਾਂਗੇ।
ਹਾਂਜੀ, ਬਾਕੀ ਖੋਲ ਕੇ ਵਿਖਾ ਦਿੰਦੇ ਆ।
ਤੇ ਮਗਰ ਕਾਫ ਕੀ ਦੱਸਿਆ ਜੇ?
12 ਕਰਕੇ। ਕਾਫ ਮੇਲ ਕਾਫ ਜੇ, ਆਹ ਵਿਖਾ ਦਿਓ ਉਰਲਾ
ਕਿਹੜਾ ਜੇ ਇਹਨਾਂ ਚੋਂ?
ਲਓ ਜੀ, ਆ ਜਿਹੜਾ ਮੇਲ ਕਾਫ ਜੇ, ਮਗਰ ਕਿੰਨੇ ਟਾਈਮ ਦਾ ਹੈ ਵੀਰ?
ਆ ਮੇਲ ਕਾਫ ਹੈ ਤੇ ਇਹਨੂੰ ਵੀਰ ਜੀ 1 ਮਹੀਨਾ ਦੇ 22 ਦਿਨ ਟੀਕਾ ਭਰੇ ਨੂੰ ਵੀ 100 ਚੋਂ 100% ਮੰਨ ਲਓ ਉਹਨਾਂ ਲਿਖਿਆ ਕਾਪੀ ਦੇ ਉੱਤੇ।
ਲਓ ਜੀ, ਕਾਪੀ ਦੇ ਉੱਤੇ ਜਿਹੜਾ ਲਿਖਿਆ 1 ਮਹੀਨਾ ਦੇ ਜਿਹੜੇ 22 ਦਿਨ ਟੀਕਾ ਭਰੇ ਨੂੰ ਹੋ ਗਏ ਜੇ।
ਤੇ ਬੂਰੇ ਨਾਰਲੀ ਦਾ ਟੀਕਾ ਭਰਾਇਆ ਜੀ
ਤੇ ਬੂਰੇ ਨਾਰਲੀ ਦਾ ਟੀਕਾ ਭਰਾਇਆ ਜੇ ਇਹਨੂੰ।
ਪਰ ਗੱਲ ਮੰਨ ਲਓ ਵੀ ਉਹਨਾਂ ਡਿਟੇਲ ਸਾਰੀ ਲਿਖੀ ਆਪਣੀ ਇਹਦੀ।
ਤੇ ਬਾਕੀ ਪੂਛ ਥੋੜੀ ਜਿਹੀ ਉੱਚੀ ਰੱਖਦੀ ਤੇ ਮੌਕੇ ਜਿਹੜਾ ਦੁੱਧ ਆ ਵੀਰ ਕਹਿੰਦਾ ਕਿ 12 ਲੀਟਰ ਜਿਹੜਾ ਇਹਦੇ ਕੋਲ ਕੰਡੇ ਵਾਲਾ ਤਿਆਰ ਆ।
ਹਾਂਜੀ, ਸੂਆ ਵੀਰ ਜੀ ਵੇਖੋ ਤੀਜਾ ਤੇ ਹੋਊਗਾ ਜੀ।
ਲੈ ਜਾਓ। ਸੂਆ ਕਿੰਨਵਾਂ ਇਹਦਾ?
ਇਹ ਵੱਡੀ ਆ ਮੱਝ, ਕੱਦ ਵਜਨ ਦੀ ਵੇਖੋ ਕਿੱਡੀ ਤਗੜੀ ਮੱਝ ਆ ਪੂਰੀ ਇੱਕ ਨੰਬਰ ਵੀਰ ਜੀ।
ਸੂਆ ਤੀਸਰਾ ਜੇ। ਤੇ ਚਵਾਈ ਚੁਵਾਈ ਇੱਕ ਨੰਬਰ ਆ ਵੀਰ?
ਇਸ ਚੀਜ਼ ਇਹਨਾਂ ਚੀਜ਼ਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਅਗਲੇ ਦੇ ਘਰ ਤੱਕ, ਧਾਰ ਦੀ, ਪਿੱਛੇ ਦੀ, ਥਣ ਵੱਧ ਘੱਟ ਦੀ, ਹਰ ਇੱਕ ਚੀਜ਼ ਦੀ ਗਾਰੰਟੀ ਹੋਊਗੀ।
ਠੀਕ ਜੀ, ਠੀਕ ਠੀਕ ਵੀਰ ਜੀ। ਤੇ ਬੱਚੇ ਨਾਲ ਹੀ ਮਿਲਦੀ ਹੈ ਨਾ?
ਹਾਂਜੀ ਹਾਂਜੀ, ਬੱਚੇ ਨਾਲ ਵੀ ਜੀ।
ਠੀਕ ਜੀ। ਤੇ ਵੀਰ ਕਹਿੰਦਾ ਕਿ ਜਿਹੜੀ ਦੁੱਧ ਦੀ ਇਹਦੀ ਫੁੱਲ ਗਾਰੰਟੀ ਹੋਊਗੀ। ਤੇ ਵੀਰ ਇਹਦਾ ਰੇਟ ਕੀ ਕਰ ਦੇਣਾ ਆਪਾਂ?
ਰੇਟ ਵੀ ਜੀ ਨਿੱਕਾ ਜਿਹਾ ਕਰ ਦੇਣਾ, ਸਵਾ ਦੀ ਉਦੋਂ ਦਿੱਤੀ, ਹੁਣ ਉਤਲਾ ਲਾ ਦਈਏ ਤੇ ਸਭ ਪੂਰੇ ਦੇ ਦਈਏ।
ਹਾਂਜੀ, ਲੱਖ ਦੀ।
ਹਾਂਜੀ, ਕਰ ਦਈਏ ਜਾਇਜ਼
ਚਲੋ ਦੁੱਧ ਦੇ ਹਿਸਾਬ ਨਾਲ ਠੀਕ ਹੈ, ਬਾਕੀ ਸ਼ਕੀਨੀ ਜਿਹੜੀ ਆ ਉਹ ਪੱਖੋਂ ਮਰਦੀ, ਥੋੜਾ ਜਿਹਾ ਸਿੰਗ ਵੀ ਗੈਰ ਆ ਤੇ ਪੂਛ ਲੰਡੀ।
ਵੀਰ ਜੀ। ਜਿੰਨੇ ਮੰਨ ਲਓ ਵੀ ਦੁੱਧ ਦੇਣਾ ਨਾ, ਜਿਹਨੂੰ ਦੁੱਧ ਤੇ ਮੰਨ ਲਓ ਜਿਹਨੂੰ ਦੁੱਧ ਵਾਸਤੇ ਚਾਹੀਦੀ ਆ, ਉਹਨੇ ਤਾਂ ਅੱਖਾਂ ਮੀਟ ਕੇ ਲੈ ਜਾਣੀ, ਮੈਨੂੰ ਪਤਾ ਵਾ।
ਹਾਂਜੀ ਹਾਂਜੀ, ਚਲੋ ਆਪਾਂ ਫਿਰ ਵੀ ਕਰ ਦਈਏ ਪੂਰਾ ਮਾਨਤਾਨ।
ਇਹ ਵੀ ਸੱਜਣਾ ਨਾਲੋਂ ਵੀ ਪਰੇ ਕਰਨ ਦਾ ਹੀ ਦੁੱਧ ਚ ਤੇ ਇਹ ਵੀਰ ਜੀ ਆਪਾਂ ਹਾਂ ਨਾ ਹੀ ਜਿਹੜੀ ਆ 85,000 ਦੀ ਦੇ ਦਈਏ।
ਕਰਦੇ ਕਰਦੇ ਉਧਰ ਕਰਦੇ। 85,000 ਦੀ, ਲੱਖ ਤੋਂ ਸਿੱਧਾ 85 ਦੇ।
ਹਾਂਜੀ, ਛੋੜ ਦਈਏ। ਹਾਂਜੀ, ਹੋਰ ਛੋੜ ਦਈਏ, ਪੰਜ ਹੋਰ ਕਰ ਦਈਏ, 80।
ਤੇ ਹੋਰ ਕਰਨਾ ਥੋੜਾ ਪਤਾ? 80।
ਹਾਂਜੀ, ਕਰ ਦਈਏ, ਹੋਰ ਪੰਜ ਹੀ ਹੋਰ ਕਰ ਦਈਏ, 75।
ਠੀਕ ਜੀ। ਤੇ ਹੋਰ ਕਰਨਾ 75, 75,000 ਦੀ।
ਹਾਂਜੀ, ਹੋਰ ਛੱਡ ਦਈਏ
ਇਹ ਮੈਨੂੰ ਲੱਗਦਾ ਕਰੋਗੇ ਕੋਈ ਨਾ ਕੋਈ।
ਯਾਰ, ਇੱਕ ਹੋਰ ਛੱਡ ਦੋ, 74,000 ਦੀ ਵੀਰ ਜੀ। ਹਾਂ ਨਾ 12-13 ਕਿਲੋ ਵਾਲੀ ਮਹੀਂ ਆਉਣੀ ਨਹੀਂ ਜੀ ਕਿਤੇ।
ਲਓ ਜੀ, ਜਿਹੜੀ ਵੀਰ ਕਹਿੰਦਾ ਕਿ 74,000 ਦੀ ਹਾਂ ਨਾ ਹੀ ਦੇ ਦਾਂਗੇ।
74,000 ਦੀ ਹਾਂ ਨਾ। ਹੁਣ ਕੋਈ ਵੀਰ ਭਰਾ ਘਟਾਉਣ ਵਾਲਾ ਨਾ ਫੋਨ ਕਰੇ, ਦੁੱਧ ਬੜਾ,
ਤੇ ਚਵਾਈ ਚੁਈ ਦੀ ਵੀਰ ਕਹਿੰਦਾ ਕਿ ਫੁੱਲ ਗਰੰਟੀ ਆ ਤੇ ਦੁੱਧ ਬਹੁਤ ਜ਼ਿਆਦਾ।
ਦੁੱਧ ਬਹੁਤ ਹੈ ਮਹੀਂ ਕੋਲ।
ਤੇ ਆਹ ਵੀਰ ਜੀ ਕਿੰਨਵੇਂ ਨੰਬਰ ਤੇ ਆ ਗਈ ਚੌਥੇ ਤੇ?
ਇਹ ਵੀ ਵੀਰ ਜੀ ਤੀਜਾ ਸੂਆ ਵਾ, ਚੌਥੇ ਨੰਬਰ ਤੇ ਆ ਗਈ ਮਹੀਂ।
ਹਾਂਜੀ,
ਇਹ ਵੀ ਤੀਜਾ ਸੂਆ ਵਾ। ਇਹਨੂੰ ਮੰਨ ਲਓ ਵੀ ਬਣੀ ਨੂੰ ਥੋੜਾ ਕੁ ਟਾਈਮ ਹੋਇਆ ਜੇ, ਕੋਈ ਮਹੀਨੇ ਮਹੀਨੇ ਕੁ ਦੇ ਏੜ ਗੇੜ, ਮਹੀਨੇ ਤੋਂ ਵੀ ਅੰਦਰ ਆ ਦੇਣਾ
ਅੱਛਾ ਜੀ। ਲਓ ਵੀਰ ਜੀ, ਇਹ ਜਿਹੜਾ ਦੱਸਣਾ ਟਾਈਮ ਤਾਂ ਜ਼ਰੂਰੀ ਆ ਕਿ ਗਾਂ ਵੀਰ ਕੋਈ ਹਾਂ ਧਿਆਨ ਰੱਖ ਸਕੇ।
ਆ ਵੀ ਕੋਈ ਬੰਦਾ ਆਪਣਾ ਧਿਆਨ ਰੱਖ ਸਕੇ। ਇਹ ਮਹੀਨੇ ਤੋਂ ਵੀ ਅੰਦਰ ਆ। ਮੰਨ ਲਓ ਵੀ ਇਹਨੂੰ ਕੋਈ 16-17 ਦਿਨ ਹੋਏ ਟੀਕਾ ਭਰੇ ਨੂੰ।
ਬਿਲਕੁਲ ਸਹੀ ਗੱਲ।
ਤੇ ਇਹਦੇ ਮਗਰ ਜਿਹੜੀ ਫੀਮੇਲ ਕਾਫ ਆ ਨਾ ਵੀਰ ਜੀ, ਉਹ ਬਹੁਤ ਸੋਹਣੀ ਆ।
ਠੀਕ ਹੈ ਵੀਰ ਜੀ।
ਕੋਈ ਮੰਨ ਲਓ 2-2.5 ਕੁ ਮਹੀਨਿਆਂ ਦੀ ਹੋਊਗੀ।
ਤੇ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਸੋ ਇਹਨੂੰ 2.5 ਮਹੀਨੇ ਹੋ ਗਏ ਤੇ ਗਾਂ ਫਲ ਵੀ ਗਈ ਹੈ। ਵੇਖੋ
ਲਓ ਜੀ, ਜਿਹੜੀ ਮੱਝ ਆ ਉੱਚੇ ਬੱਚੇ ਦੇ ਵਿੱਚ ਆ ਗਈ ਆ। ਆ ਜਿਹੜਾ ਮਗਰੇ ਤੇ ਫੀਮੇਲ ਕਾਫ ਆ, ਫੀਮੇਲ ਹੀ ਆ ਨਾ?
ਫੀਮੇਲ ਵੇਖੋ ਕਿੰਨੀ ਸੋਹਣੀ ਆ। ਹਾਂਜੀ, ਫੀਮੇਲ ਪਿਓਰ ਨੀਲੀ ਰਾਵੀ ਚ।
ਨੀਲੀ ਰਾਵੀ ਦਾ ਜਿਹੜਾ ਬੱਚਾ ਆ ਗਿਆ, ਬਹੁਤ ਹੀ ਸੋਹਣਾ ਖੂਬਸੂਰਤ, ਤੁਸੀਂ ਚੈੱਕ ਕਰ ਸਕਦੇ ਜੇ।
ਇੱਧਰ ਰੱਖੋ,
ਤੇ ਅੱਜ ਕੱਲ ਜਿਹੜਾ
ਸੂਣ ਤੋਂ 1.5 ਮਹੀਨੇ ਬਾਅਦ ਹੀ ਮੱਝ ਫਲ ਗਈ ਹੈ ਵੀਰ ਜੀ, ਏਡੀ ਕਰਮ ਵਾਲੀ ਆ।
ਠੀਕ ਠੀਕ ਜੀ। ਤੇ ਹੁਣ ਮੌਕੇ ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਬਾਕੀ ਖੋਲ ਕੇ 8 ਕਿਲੋ ਹੋਊਗਾ ਵੀਰ ਜੀ ਤਿਆਰ ਆ।
8 ਲੀਟਰ ਵੀਰ ਕਹਿੰਦਾ ਕਿ ਜਿਹੜਾ ਦੁੱਧ ਮੌਕੇ ਤੇ ਇਹਦੇ ਕੋਲ ਤਿਆਰ ਆ। ਤੇ ਸੂਣ ਤੋਂ ਬਾਅਦ ਛੇਤੀ ਜਿਹੜੀ ਮੱਝ ਫਲ ਗਈ ਆ। ਤੇ ਚਵਾਈ ਚੁਈ ਵੀਰ ਜੀ?
ਚਵਾਈ ਵੀਰ ਜੀ ਇੱਕ ਨੰਬਰ ਇਹਦੀ,
ਚਵਾਈ ਵੀਰ ਕਹਿੰਦਾ ਕਿ ਇਹਦੀ ਵੀ ਇੱਕ ਨੰਬਰ ਹੀ ਆ।
ਇਹ ਦੋ ਦੀ ਮੋਟਰ ਹੀ ਹੈ ਹਿਸਾਬ ਨਾਲ।
ਠੀਕ ਜੀ, ਲੈ ਆਓ ਲੈ ਆਓ। ਲਓ ਜਿਹੜਾ ਕੱਦ ਆ ਝੋਟੀ ਦਾ ਚੰਗਾ ਤਗੜਾ, ਬਾਕੀ ਸੂਆ ਤੀਸਰਾ ਆ ਗਿਆ ਜੇ। ਤੇ ਨੀਲੀ ਰਾਵੀ ਦਾ ਜਿਹੜਾ ਆਪ ਵੀ ਪੱਖ ਰੱਖਦੀ ਤੇ ਬੱਚਾ ਪਿਓਰ ਪਾਤਾ ਮਗਰ ਨੀਲੀ ਰਾਵੀ ਦਾ।
ਲਓ ਜੀ, ਅਡਰ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ। ਥਣ ਥੁਣ ਸੋਹਣਾ ਲੱਗਾ। ਵੀਰ ਕਹਿੰਦਾ ਕਿ ਚਵਾਈ ਜਿਹੜੀ ਆ ਮੋਟਰ ਹੀ ਲੱਗੀ ਆ, ਚੰਗੀ ਚਵਾਈ ਦੀ ਮੱਝ ਆ।
ਇਹਨੇ ਵੀਰ ਜੀ ਸੱਜਰ ਦਾ ਵੀ ਇਹਦਾ ਚੰਗਾ ਰਿਕਾਰਡ ਹੈ ਇਹਦਾ।
ਅੱਛਾ ਜੀ।
ਇਹਦੇ 14 ਕਿਲੋ ਘਰ ਵਾਲੇ ਦੱਸਣ ਮੁਤਾਬਕ 14 ਕਿਲੋ ਦੁੱਧ ਸੱਜਰ ਥੱਲੇ ਚੋਇਆ ਨੇ।
ਅੱਛਾ ਜੀ, ਠੀਕ ਹੈ ਵੀਰ ਜੀ।
ਹਾਂਜੀ,
ਬਾਕੀ ਸਾਂਭ ਤੋਂ ਟੁੱਟੀ ਆ ਥੋੜੀ ਜਿਹੀ, ਸਾਂਭ ਕੋਈ ਚੰਗੇ ਵੰਡ ਵੁੰਡ ਕੋਈ ਚੰਗਾ ਪਾਵੇ ਤੇ ਦੁੱਧ ਹੁਣ ਵੀ ਕਰਮ ਵਾਲੀ ਚੰਗਾ ਦੇਈ ਜਾਊਗੀ।
ਸਾਂਭ ਤੋਂ ਥੋੜੀ ਜਿਹੀ ਟੁੱਟ ਗਈ ਆ। ਹਾਂਜੀ, ਦੁੱਧ ਮੇਰੇ ਖਿਆਲ ਨਾਲ ਹੁਣ ਵੀ ਵੀਰ ਜੀ ਇਹਨੇ 10 11 ਕਿਲੋ ਤੇ ਚੱਲ ਜਾਣਾ ਜੇ ਚੰਗੀ ਕੋਈ ਸਾਂਭ ਕਰੇ ਤੇ।
ਹਾਂਜੀ, ਤੇ ਇਹਦਾ ਰੇਟ ਵੀਰ ਜੀ?
ਇਹਦਾ ਰੇਟ ਵੀ ਨਿੱਕਾ ਜਿਹਾ ਕਰ ਦਈਏ, ਭਾਵੇਂ ਇਹਨੂੰ ਵੀਰ ਜੀ 80 ਮੰਗ ਲਈਏ, 80 ਮੰਗ ਲਈਏ ਕੋਈ ਫਾਇਦਾ ਨਹੀਂ, 70 ਦੀ ਦੇ ਦਈਏ।
ਹਾਂ, 70 ਦੀ ਨਹੀਂ ਕਰੀਏ, ਇਹਦਾ ਵੀ ਬਿਲਕੁਲ ਜਾਇਜ਼ ਕਰ ਦਈਏ।
ਹਾਂ ਨਹੀਂ, ਹਾਂਜੀ, 65 ਦੀ ਦੇ ਦਈਏ।
65,000 ਦੀ।
ਹਾਂਜੀ,
ਥੋੜਾ ਬਹੁਤਾ ਕਰ ਦੋ ਹੋਰ।
ਇਹ ਵੀ ਵੀਰ ਜੀ 64 ਦੀ ਦੇ ਦਾਂਗੇ।
ਲਓ ਜੀ, ਇਹ 64,000 ਦੀ ਤੇ ਬੂਰੀ 74,000 ਦੀ।
1000 ਛੱਡ ਦਾਂਗੇ, 64,000 ਦੀ ਇਹਦੇ, 74,000 ਦੀ।
ਤੇ ਜਿਹੜੀ ਦੂਜੇ ਨੰਬਰ ਤੇ, ਇਹ ਦੂਜੇ ਨੰਬਰ ਵਾਲੀ ਕਿੰਨੇ ਦੀ ਪਾਈ ਆਪਾਂ?
ਉਹ ਵੀਰ ਜੀ ਆਪਾਂ ਮੇਰੇ ਖਿਆਲ ਨਾਲ 42,000 ਦੀ ਪਾਤੀ। ਹਾਂ ਨਹੀਂ, ਉਹ ਤਾਂ ਨਿੱਕਾ ਜਿਹਾ ਫੰਡਰ ਵਾਲਾ ਮੁੱਲ ਆ ਹਿਸਾਬ ਨਾਲ।
42,000 ਦੀ। ਤੇ ਆਹ ਵੀਰ ਜੀ ਕਿੱਦਾਂ ਜੇ ਪੰਜਵੇਂ ਨੰਬਰ ਤੇ?
ਇਹ ਵੀਰ ਜੀ ਇੱਧਰ ਆਪਣਾ ਹੀ ਵੱਡੀ ਦੁੱਧ ਦਾ ਡਰਮ ਜਿਹਨੂੰ ਕਹਿ ਦਿੰਦੇ ਆਪਾਂ, ਆਇਆ ਇੱਧਰ।
ਹਾਂਜੀ।
ਤੇ ਇਹਨੇ ਵੀਰ ਜੀ ਦੁੱਧ 15-16 ਕਿਲੋ ਦੀ ਗਰੰਟੀ ਹੈ ਇਹਦੀ ਮਹੀਂ ਦੀ। ਦੂਜੇ ਸੂਏ ਘਰ ਵਾਲਿਆਂ ਦੱਸਣ ਮੁਤਾਬਕ 15 ਕਿਲੋ ਖੁੱਲਾ ਡੁੱਲਾ ਦੁੱਧ ਚ ਆਇਆ, ਐਤਕੀ ਤੀਜੇ ਸੂਣੀ ਆ।
ਅੱਛਾ ਜੀ। ਅੱਛਾ ਜੀ।
ਦੁੱਧ ਕਹਿੰਦੇ ਵੀ ਐਤਕੀ 18 ਕਿਲੋ ਦੀ ਉਮੀਦ ਹੈ ਮਹੀਂ ਕੋਲੋਂ,
ਲਓ, ਜਿਹੜੀ ਨੀਲੀ ਰਾਵੀ ਦੀ ਝੋਟੀ ਆ ਗਈ ਵੀਰ ਦੇ ਕੋਲ ਤੇ।
ਤੇ ਨਹੀਂ ਤੇ ਦੂਜੇ ਸੂਏ 16 ਦੇ ਇਹਨੇ ਚਵਾਇਆ ਹੋਣਾ ਮਹੀਂ ਨੇ।
ਅੱਛਾ ਜੀ, ਤੇ ਸੂਆ ਵੀਰ ਕਹਿੰਦਾ ਕਿ ਯਾਰ ਕੀ ਜਿਹੜਾ ਤੀਸਰਾ ਸੂਣਾ ਤੇ ਜਿਹੜਾ ਦੂਜੇ ਸੂਏ ਜਿਹੜਾ ਦੁੱਧ ਚਵਾਇਆ ਉਹ ਚਵਾਇਆ 16 ਲੀਟਰ ਕਰਮ ਵਾਲੀ ਨੇ। ਬਾਕੀ ਨੀਲੀ ਰਾਵੀ ਦੀ ਝੋਟੀ ਆ, ਸਾਰੀਆਂ ਨਿਸ਼ਾਨੀਆਂ ਲਗਭਗ ਕਵਰ ਕਰਨ ਦੀ ਆ। ਤੇ ਜਿਹੜਾ ਕੱਦ ਵਜਣ ਉਹ ਤੁਸੀਂ ਚੈੱਕ ਕਰ ਸਕਦੇ, ਫੁੱਲ ਵੱਡਾ ਤੇ ਚੱਡੇ ਦੇ ਦੋਵੇਂ ਬੰਨੇ ਡੱਬ ਆ ਗਏ ਆ। ਲੈ ਜਾਓ ਵੀਰ ਜੀ, ਲੈ ਜਾਓ। ਡਰਦੀ ਆ ਥੋੜੀ ਜੀ ਕੈਮਰੇ ਤੋਂ। ਬਾਕੀ ਦੁੱਧ ਵਾਲੀ ਝੋਟੀ ਆ, ਤਗੜੀ ਝੋਟੀ ਆ। ਲਓ ਜੀ, ਚੈੱਕ ਕਰ ਸਕਦੇ ਤੁਸੀਂ। ਅਡਰ ਬਹੁਤ ਹੀ ਸੋਹਣਾ ਲੱਗਾ ਕਰਮ ਵਾਲੀ ਨੂੰ, ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਨੇ ਅਜੇ। ਤੇ ਆਹ ਆਪਣੀ ਝੋਟੀ ਵਿਕੀ ਆ ਵੀਰ ਜੀ, ਹਨਾ?
ਹਾਂਜੀ, ਇਹ ਵਿਕੀ ਵੀਰ ਜੀ 20,000 ਰੁਪਈਆ ਬਿਆਨਾ ਪਾਇਆ ਵੀਰ ਹੋਣਾ ਨੇ, ਤੇ ਖਾਣ ਦੀਆਂ ਜੇ 2-4 ਦਿਨ ਹਟ ਗਏ, ਪਰ ਇਹਦੇ ਫੋਨ ਬੜੇ ਆਉਂਦੇ।
ਅੱਛਾ ਜੀ।
ਮੈਂ ਤਾਂ ਵੀਰ ਹੋਣਾ ਨੂੰ ਆਨਾ ਵੀ ਜਿਹੜਾ ਕਿਹੜਾ ਆਉਂਦਾ ਨਾ, ਕਿਉਂਕਿ ਡੰਗਰਿਆ ਜ਼ਿਆਦਾ ਵੱਡਾ ਤੇ ਨਜ਼ਰ ਆਇਆ ਜਾਂਦਾ ਵਾ, ਤੇ ਜਿਹੜਾ ਕਿਹੜਾ ਆਉਂਦਾ ਠੁੱਡ ਮਾਰ ਕੇ ਠਾ ਕੇ ਵੇਂਦਾ ਵੀ ਇਸ ਤਰ੍ਹਾਂ ਵਾ, ਇਸ ਤਰ੍ਹਾਂ ਵਾ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਆਹ ਵੱਡੀ ਝੋਟੀ ਵੀਰ ਜੀ, ਇਹਦੀ ਹੋਰ ਡਿਟੇਲ। ਦੂਜੇ ਸੂਏ ਇਹਨੇ 16 ਲੀਟਰ ਦੁੱਧ ਭਰਿਆ ਜੇ।
ਦੂਜੇ ਸੂਏ ਵੀਰ ਜੀ 15 ਤੋਂ 16 ਕਿਲੋ ਚੋਇਆ। ਦੇਖੋ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਜਿਹਦੇ ਬਾਨੀ ਮਹੀਂ, ਇਹਦੇ ਦਿਨ 10 ਪਏ ਆ ਵੀਰ ਜੀ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ। ਬਾਕੀ ਜਿਹੜੇ ਥਣ ਚਵੇਂ ਕਰਮ ਵਾਲੀ ਦੇ ਇੱਕੋ ਜਿਹੇ ਆ, ਪੀੜੀ ਦੇ ਪਾਵੇਂ ਵਰਗੇ।
ਇਹ ਜਦੋਂ ਫੁੱਲ ਤਿਆਰ ਹੋ ਗਈ ਉਦੋਂ ਪਤਾ ਲੱਗਣਾ ਮਹੀਂ ਵੀ ਕੀ ਚੀਜ਼ ਆ।
ਤੇ ਨੀਲੀ ਰਾਵੀ ਨਸਲ ਦੇ ਵਿੱਚ ਝੋਟੀ ਆਉਂਦਾ ਹੀ ਆ।
ਹਾਂਜੀ,
ਤੇ ਰੇਟ ਇਹਦਾ ਵੀਰ ਜੀ ਕੀ ਕਰ ਦੇਣਾ ਆਪਾਂ?
ਇਹਦਾ ਵੀਰ ਜੀ ਰੇਟ ਹੁਣ ਕੱਚਿਆਂ ਦਾ ਆਪਾਂ ਕਰਾਂਗੇ ਜੇ ਹਿਸਾਬ ਨਾਲ।
ਹਾਂਜੀ,
ਤੇ ਚੱਲ ਭਰਾ
ਮਾਰ ਦੋ ਬੜਾ ਜਾਂ ਮਾਰ। ਅੱਛਾ ਜੀ, ਕੱਚਿਆਂ ਦਾ ਰੇਟ ਕੀ ਆ ਤੇ ਬਾਅਦ ਚ ਜਿਹੜਾ ਉਹ ਟਾਈਮ?
ਵੀਰ ਜੀ ਸੂਈ ਸਵਾਈ ਤੇ ਮਹੀਂ ਆਪਾਂ 1.5 ਤੋਂ ਤਾਂ ਵੇਚ ਸਕਦੇ ਹਾਂ।
ਹਾਂਜੀ
1.55 60 ਦੀ ਮਹੀਂ ਹੱਕ ਰਖਾਉਂਦੀ ਆ ਨੀਲੀ ਦੀ ਵੱਡੀ ਮੱਝ ਆ।
ਹਾਂਜੀ।
ਤੇ ਇਸ ਟਾਈਮ ਤੇ ਆਪਾਂ ਹਾਂ ਨਾ ਹੀ ਜਿਹੜੀ ਆ ਨਾ, ਉਹ ਇੱਕ ਆਪਾਂ 1.35 ਦੀ ਮਹੀਂ ਦੇ ਦਾਂਗੇ।
ਹਾਂਜੀ, 1,35,000 ਦੀ।
35,000 ਹਾਂ ਨਾ ਹੀ ਆ ਵੀ, ਇੱਕੋ ਹੀ ਰੇਟ ਫਿਕਸ ਆ।
ਹਾਂ ਨਾ ਹੀ ਇੱਕੋ ਹੀ ਰੇਟ। ਲਓ ਜੀ, 1 ਲੱਖ ਦੇ ਵੀਰ ਕਹਿੰਦਾ ਕਿ ਜਿਹੜੀ 35,000 ਦੀ।
ਸੂਈ ਸਵਾਈ ਦਾ ਬਣੀ ਦਾ ਉਹ ਹੋਰ ਰੇਟ ਹੋਊਗਾ।
ਬਾਕੀ ਵੀਰ ਵੱਡੀਆਂ ਮੱਝਾਂ ਦੁੱਧ ਵਾਲੀਆਂ ਲਿਆਉਂਦਾ, ਇਹ ਨਾ ਕੋਈ ਕਵੇ ਕਿ ਦੁੱਧ ਵਾਲੀਆਂ ਨਹੀਂ ਮਈਆਂ, ਸਾਰੀਆਂ ਦੁੱਧ ਵਾਲੀਆਂ। ਤੇ ਸਾਡੀ ਵੀ ਸੋਭਾ ਕਰਾਉਂਦੇ ਆ ਵੀਰ, ਤੇ ਇਹਦੀ ਆਪਣੀ ਤੇ ਹੁੰਦੀ ਹੁੰਦੀ।
ਇੱਕ ਮਹੀਂ ਦੇ ਵੀਰ ਜੀ ਇੱਕ ਹੋਰ ਬੜੀ ਤਕੜੀ ਆਪਾਂ ਬੋਰੀ ਲਈ ਆ, ਪਰ ਉਹ ਇੰਨੇ ਪੈਸੇ ਲੈ ਕੇ ਜਾਣੇ ਕੱਲ ਨੂੰ ਨਾਲ, ਸਾਡੇ ਪਾਸ ਆ ਜੇ ਠੀਕ ਆ ਕੱਲ ਨੂੰ।
ਹਾਂਜੀ, ਠੀਕ ਜੀ। ਅੱਛਾ ਜੀ,
ਸਾਈ ਵੀਰ ਹੋਣਾਂ ਨੂੰ ਦੇ ਆਏ ਆਪਾਂ ਕੱਲ ਨੂੰ ਪਾਸ ਕਰਨੀ ਆ।
ਲਓ ਜੀ, ਵੀਰ ਕਹਿੰਦਾ ਕਿ ਜਿਹੜੀ ਚੰਗੀ ਤਗੜੇ ਰਿਕਾਰਡ ਵਾਲੀ ਬੂਰੀ ਝੋਟੀ ਆਪਾਂ ਇੱਕ ਲੈ ਲਈ ਆ ਤੇ ਉਹ ਕੱਲ ਸਵੇਰੇ ਵੀਰ ਕਹਿੰਦਾ ਕਿ ਉਹਨੂੰ ਲੈਣ ਜਾਵਾਂਗੇ ਤੇ ਹੋ ਸਕਦਾ ਸ਼ਾਮਾਂ ਨੂੰ ਜਾਂ ਪਰਸੋਂ ਨੂੰ ਜਿਹੜੀ ਉਹਦੀ ਵੀਡੀਓ ਆ ਜਾਊਗੀ ਆਪਣੇ ਚੈਨਲ ਤੇ।
ਹਾਂਜੀ ਹਾਂਜੀ। ਤੇ ਕੱਲ ਸ਼ਾਮਾਂ ਤੱਕ ਸ਼ਾਇਦ ਕਰਮ ਵਾਲੀ ਆਪਣੇ ਕੋਲ ਪਹੁੰਚ ਜੇ। ਅੱਜ ਸੂਈ ਹੀ, ਮੈਂ ਕਿਹਾ ਅੱਜ ਪਾਸ ਕੀ ਕਰਨੀ ਆ, ਤੇ ਚਲੋ ਇੱਕ ਦੋ ਚਵਾਈਆਂ ਹੋ ਜਾਣ, ਫਿਰ ਆਪਾਂ ਪਾਸ ਕਰਕੇ ਆਪਣੀ ਤਸੱਲੀ ਕੀਤੀ ਹੋਵੇ, ਫਿਰ ਗਾੜੀ ਆਪਾਂ ਗਾਹਕ ਨੂੰ ਵੀ ਦੇਣ ਵਾਲੇ ਆ।
ਠੀਕ ਵੀਰ ਜੀ।
ਹਾਂਜੀ।